ਲੀਡਰਾਂ ਨੂੰ ਦੋਸ਼ ਨਾ ਦਿਓ। ਜਗਤ ਵਰਮਾ ਤਾਂ ਸਾਡੇ ਨਾਲ ਪਰਿਵਾਰਕ ਸੰਬੰਧ ਸੀਗਾ ਸਾਹਿਬ, ਪਰ ਹਰੇਕ ਵਪਾਰੀ ਨਾਲ ਤਾਂ ਸੁਨੀਲ ਜਾਖੜ ਦਾ ਸ਼ਾਇਦ ਪਰਿਵਾਰਕ ਸੰਬੰਧ ਨਾ ਹੋਵੇ। ਸਾਡਾ ਤਾਂ ਸਾਰੇ ਅਬੋਹਰ ਨੇ, ਇਸ ਇਲਾਕੇ ਨੇ ਸਾਨੂੰ ਤਾਂ ਪਰਿਵਾਰ ਵਾਂਗੂ ਮੰਨਿਆ ਹੈ।
ਇੱਕ ਪਾਸੇ ਪੰਜਾਬ ਦੇ ਵਿੱਚ ਲਾਸ਼ਾਂ ਵਿਛ ਰਹੀਆਂ ਨੇ ਤਾਂ ਦੂਜੇ ਪਾਸੇ ਮੁੱਖ ਮੰਤਰੀ ਚੁਟਕਲੇ ਸੁਣਾ ਰਿਹਾ ਹੈ। ਇੱਕ ਵੱਡਾ ਇਲਜ਼ਾਮ ਹੈ ਬੀਜੇਪੀ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਨੇ ਲਾਇਆ ਹੈ। ਦੱਸ ਦਈਏ ਕਿ ਅਬੋਹਰ ਦੇ ਵਿੱਚ ਬੀਤੇ ਦਿਨ ਹੀ ਇੱਕ ਕਾਰੋਬਾਰੀ ਦਾ ਕਤਲ ਕਰ ਦਿੱਤਾ ਗਿਆ ਤੇ ਪਿਛਲੇ ਕੁਝ ਦਿਨਾਂ ਦੇ ਵਿੱਚ ਚਾਰ ਵੱਡੀਆਂ ਵਾਰਦਾਤਾਂ ਪੰਜਾਬ ਤੋਂ ਸਾਹਮਣੇ ਆਈਆਂ ਨੇ, ਜਿਸ ਨੂੰ ਲੈ ਕੇ ਲਗਾਤਾਰ ਵਿਰੋਧ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ ਸਰਕਾਰ ਦਾ। ਸਵਾਲ ਖੜੇ ਹੋ ਰਹੇ ਨੇ, ਪਰ ਹਾਲੇ ਤੱਕ ਕੋਈ ਹੀਲਾ ਸਮਝ ਨਹੀਂ ਆਇਆ, ਜਿਸ ਦੇ ਚੱਲਦੇ ਇੱਕ ਵੱਡਾ ਪ੍ਰਦਰਸ਼ਨ ਸੁਨੀਲ ਜਾਖੜ ਦੀ ਅਗਵਾਈ ਦੇ ਵਿੱਚ ਅਬੋਹਰ ਦੇ ਵਿੱਚ ਹੋ ਰਿਹਾ ਹੈ, ਜਿਸ ਦੌਰਾਨ ਉਹਨਾਂ ਨੇ ਮੁੱਖ ਮੰਤਰੀ ਮਾਨ ਦੇ ਉੱਤੇ ਨਿਸ਼ਾਨਾ ਸਾਧਿਆ ਹੈ।
ਉਹਦੇ ਨਾਲ ਆ ਹੋਇਆ ਸਭ। ਉਸ ਬੰਦੇ ਦੀ ਕਸੂਰ ਆ ਸੀਗਾ ਵੀ ਉਹਨੇ ਆਪਣੀ ਮਿਹਨਤ ਨਾਲ ਕਮਾਇਆ। ਜੇ ਕਦੇ ਵਰਮਾ ਜੀ ਜਾਂ ਸੰਜੇ ਵਰਮਾ ਨੇ ਵੀ ਪਿਸਤੌਲ ਚੱਕ ਲਿਆ ਹੁੰਦਾ, ਫਿਰ ਇਸੇ ਕੰਮ ਨੂੰ ਲੱਗ ਜਾਂਦੇ ਸਭ, ਫਿਰ ਪੈਸੇ ਉਹ ਲੋਕ ਬਥੇਰੇ ਕਮਾ ਰਹੇ ਆ। ਇੱਕ ਮੈਂ ਹੋਰ ਉਸ ਗੱਲ ਤੇ ਵੀ ਆਉਂਗਾ, ਪਰ ਮੈਂ ਹਾਂ ਜਿਸ ਮਸਲੇ 'ਚ ਮੈਂ ਕਹਿ ਰਿਹਾ, ਮੈਂ ਸਾਹਿਬ ਵਪਾਰੀ ਸਾਥੀਆਂ ਨੂੰ ਕਹਿਣ ਲੱਗਿਆ, ਲੀਡਰਾਂ ਨੂੰ ਦੋਸ਼ ਨਾ ਦਿਓ, ਲੀਡਰਾਂ ਨੂੰ ਦੋਸ਼ ਨਾ ਦਿਓ। ਜਗਤ ਵਰਮਾ ਤਾਂ ਸਾਡੇ ਨਾਲ ਪਰਿਵਾਰਕ ਸੰਬੰਧ ਸੀਗਾ ਸਾਹਿਬ, ਪਰ ਹਰੇਕ ਵਪਾਰੀ ਨਾਲ ਤਾਂ ਸੁਨੀਲ ਜਾਖੜ ਦਾ ਸ਼ਾਇਦ ਪਰਿਵਾਰਕ ਸੰਬੰਧ ਨਾ ਹੋਵੇ। ਸਾਡਾ ਤਾਂ ਸਾਰੇ ਅਬੋਹਰ ਨੇ, ਇਸ ਇਲਾਕੇ ਨੇ ਸਾਨੂੰ ਤਾਂ ਪਰਿਵਾਰ ਵਾਂਗੂ ਮੰਨਿਆ ਹੈ। ਪਰ ਪੰਜਾਬ ਬਹੁਤ ਵੱਡਾ ਹੈ। ਅੱਜ ਜਗਤ ਵਰਮਾ ਜੀ ਪੰਜਾਬ ਵਪਾਰ ਮੰਡਲ ਦੇ ਵਾਈਸ ਪ੍ਰਧਾਨ ਰਹੇ ਹੈ। ਮੈਂ ਇਸ ਕਰਕੇ ਕਹਿ ਰਿਹਾ, ਥੋੜੇ ਦਿਨ ਪਹਿਲਾਂ ਜੰਡਿਆਲਾ ਗੁਰੂ 'ਚ ਕਤਲ ਹੋਇਆ ਸੀ ਇਸੇ ਤਰ੍ਹਾਂ। ਮੈਂ ਕੋ ਨਾ ਤਾਂ ਅਬੋਹਰ ਤੇ ਜੂੰ ਰਹੇਗੀ, ਨਾ ਹੀ ਮੁਹਾਲੀ ਜੂੰ ਰਹੇਗੀ, ਕੋਈ ਵੀ ਪੰਜਾਬ ਦੇ ਸ਼ਹਿਰ 'ਚ ਜੂੰ ਨਹੀਂ ਰਹੇਗੀ। ਉਹ ਵਿਚਾਰੇ ਸਾਰਾ ਬਾਜ਼ਾਰ ਬੰਦ ਕਰਕੇ ਬੈਠੇ ਰਹੇ ਤੇ ਮੁੱਖ ਮੰਤਰੀ ਉੱਥੇ ਲੁਧਿਆਣੇ ਦੇ ਅੰਦਰ ਚੁਟਕਲੇ ਸੁਣਾਈ ਜਾਂਦੇ ਸੀਗੇ, ਕਿਉਂਕਿ ਇਲੈਕਸ਼ਨ ਉੱਥੇ ਸੀਗਾ। ਤੇ ਅੱਜ ਜਦੋਂ ਸੰਜੇ ਵਰਮਾ ਦੇ ਉੱਤੇ ਕਤਲ ਹੋਇਆ ਸਰੇਆਮ ਦਿਨ ਦਿਹਾੜੇ, ਤੇ ਕੱਲ ਕੀ ਕਰ ਰਹੇ ਸੀ ਕੇਜਰੀਵਾਲ ਸਾਹਿਬ ਤੇ ਮੁੱਖ ਮੰਤਰੀ? ਕੱਲ ਫੇਰ ਜਸ਼ਨ ਮਨਾ ਰਹੇ ਸੀ। ਕਿਹੜੀ ਜਿੱਤ ਦਾ ਜਸ਼ਨ ਮਨਾ ਰਹੇ ਸੀ? ਉਸੇ ਲੁਧਿਆਣੇ ਦਾ। ਉਹ ਵੀ ਪੁਰਾਣਾ ਢੋਲ ਫਿਰ ਦੱਬੀ ਜਾਂਦੇ ਸੀਗੇ। ਕੱਲ ਰਾਤ ਨੂੰ ਭੇਜਤੇ ਇੱਥੇ ਮੰਤਰੀ ਸਾਹਿਬ, ਪ੍ਰਧਾਨ ਜੀ ਭੇਜਤੇ ਆਮ ਆਦਮੀ ਪਾਰਟੀ ਦੇ। ਮੈਨੂੰ ਸ਼ਰਮ ਆਈ ਸਭ ਸੁਣ ਕੇ। ਆਏ ਪੱਤਰਕਾਰ ਸਾਥੀ ਇੱਥੇ ਖੜੇ ਸੀ, ਮੈਨੂੰ ਉਹ ਕਹਿੰਦੇ ਜੀ ਪਰ ਅਰੋੜਾ ਸਾਹਿਬ ਤਾਂ ਕਹਿ ਕੇ ਗਏ ਵੀ ਕਾਨੂੰਨ ਵਿਵਸਥਾ ਬੜੀ ਬੜੀ ਮਜ਼ਬੂਤ ਕਰ ਰੱਖੀ ਹੈ। ਸ਼ਰਮ ਕਰੋ ਸਾਹਿਬ, ਇੱਥੇ ਤਾਂ ਲਾਸ਼ ਨਹੀਂ ਠੰਡੀ ਪਈ, ਉੱਥੇ ਖੜੇ ਹੋ ਕੇ ਤੁਸੀਂ ਛਾਤੀ ਠੋਕੀ ਜਾਂਦੇ ਹੋ, ਕਾਨੂੰਨ ਵਿਵਸਥਾ। ਤੁਹਾਡਾ ਬੰਦਾ ਮਰ ਗਿਆ, ਸਾਨੂੰ ਪਤਾ ਨਹੀਂ, ਸਾਡੀ ਕਾਨੂੰਨ ਵਿਵਸਥਾ ਠੀਕ ਹੈ। ਪਾਣੀ ਜਿਉਂ ਦਾ ਤਿਉਂ, ਕੁਣਬਾ ਡੁੱਬਾ ਤਿਉਂ। ਇਹਨਾਂ ਨੂੰ ਦੱਸੋ ਖਾਂ, ਦੱਸੋ ਜਗਤ ਵਰਮੇ ਨੂੰ ਜਾ ਕੇ। ਅੰਦਰ ਬੈਠੇ ਤਾਂ ਬੜਾ ਪਲੋਸੇ ਜਾਂਦੇ ਸੀਗੇ, ਬਾਹਰ ਆ ਕੇ ਕਹਿੰਦੇ ਸਾਡੀ ਕਾਨੂੰਨ ਵਿਵਸਥਾ ਤਾਂ ਠੀਕ ਹੈ ਸਾਹਿਬ, ਤੁਹਾਡੀ ਗਲਤੀ ਸੀ, ਤੁਸੀਂ ਗੋਲੀ ਦੇ ਸਾਹਮਣੇ ਆ ਗਏ। ਸ਼ਰਮ ਕਰੋ।
ਸ਼ਰਮ ਕਰੋ ਲੋਕ ਕਿ ਕਿਹੜੀ ਦੁਨੀਆ 'ਚ ਵਸਦੇ ਹੈ। ਤੇ ਮੈਂ ਗੱਲ ਕਰ ਰਿਹਾ ਸੀ ਜਗਤ ਵਰਮਾ ਦੀ। ਸੰਦੀਪ ਨੇ ਬਿਲਕੁਲ ਸਹੀ ਗੱਲ ਕਹੀ ਸਾਹਿਬ। ਸੰਦੀਪ ਨੇ ਕਿਹਾ ਨੌਜਵਾਨਾਂ ਵਾਸਤੇ ਹੈ। ਮੈਂ ਨੌਜਵਾਨਾਂ ਨੂੰ ਪੁੱਛਣਾ ਚਾਹੁੰਦਾ ਸਾਹਿਬ, ਤੁਸੀਂ ਇਹ ਗਾਣੇ ਸੁਣ ਕੇ ਆਹ ਬੰਦੂਕ ਚੱਕ ਲਓ, ਕਦੇ ਆਹ ਕਰਤਾ ਕਦੇ ਉਹ ਕਰਤਾ। ਮੈਨੂੰ ਤਾਂ ਆਹ ਵੀ ਸ਼ਰਮ ਹੈ, ਜਿਹੜੇ ਬੰਦੇ ਨੂੰ ਤੁਸੀਂ ਹੀਰੋ ਬਣਾਈ ਫਿਰਦੇ ਹੋ ਉਹ ਬੰਦੂਕ ਵਾਲੇ ਕੇਸ ਦੇ ਅੰਦਰ ਹੋਇਆ ਸੀਗਾ। ਸਾਰਾ ਪੰਜਾਬ ਢੋਲ ਪਿੱਟੀ ਜਾਂਦਾ ਹੈ। ਜਾਂ ਆਹ ਆਈਡਲ ਹੋਣਾ ਚਾਹੀਦਾ ਕਿਸੇ ਨੌਜਵਾਨ ਦਾ। ਜਗਤ ਵਰਮਾ ਨੇ ਆਪਣੇ ਹੱਥੀਂ ਸਾਹਿਬ ਮਸ਼ੀਨ ਚਲਾ ਕੇ, ਮੈਂ ਇਹਨਾਂ ਦੇ ਪਰਿਵਾਰ ਨੂੰ ਦੁਨੀ, ਸਾਡੇ ਜਦੋਂ ਅਸੀਂ ਸਕੂਲ 'ਚ ਪੜ੍ਹਦੇ ਸੀ ਸਾਡੇ ਯੂਨੀਫਾਰਮ ਉਹ ਬਣਾਉਂਦੇ ਸੀਗੇ, ਉਦੋਂ ਜਾਣਦਾ, 70 ਸਾਲ ਪੁਰਾਣੀ ਗੱਲ ਕਰ ਰਿਹਾ ਮੈਂ।
500 ਪਰਿਵਾਰਾਂ ਨੇ ਰੋਜ਼ਗਾਰ ਦਿਆ ਜੀ।
500 ਪਰਿਵਾਰਾਂ ਨੂੰ ਨਾ ਸਿਰਫ ਆਪਣੀ ਰੋਟੀ ਕਮਾਈ, 500 ਪਰਿਵਾਰਾਂ ਦੇ ਚੁੱਲ੍ਹੇ ਜਗਦੇ ਉਹਦੇ ਕਰਕੇ। ਉਹਦੇ ਵਰਗੇ ਨਾ ਕਮਾਣਾ ਕਿ ਬੰਦੂਕ ਠੀਕ ਕੀਤੀ। ਤੂੰ ਚੇਤਾਵਨੀ ਹੈ, ਤੂੰ ਨਾ ਦੇ ਚੇਤਾਵਨੀ। ਅਜੇ ਸੁਨੀਲ ਜਾਖੜ ਮਰਿਓ ਕੋਈ ਸਾਹਿਬ, ਅਜੇ ਸੁਨੀਲ ਜਾਖੜ ਜਿੰਦਾ ਹੈ। ਜਾਖੜਾਂ ਦਾ ਫਾਤੀਆ ਪੜਨ ਵਾਲੇ ਬਹੁਤ ਆਏ ਨੇ। ਮੱਛਰ ਮੁੱਛਰ ਸਾਰੇ ਮਲੇਰੀਆ ਖਤਮ ਹੋ ਗਿਆ। ਫਿਰ ਇੱਕ ਲੋਕਾਂ 'ਚ ਕਹਾਵਤ ਚੱਲ ਪਈ ਸੀਗੀ, ਕਹਿੰਦੇ ਜੀ DDT ਇਹ ਜੀ ਚੀਜ਼ ਹੈ, ਸੰਭਾਲ ਲਓ। ਚੁਟਕਲੇ ਬਚਾ ਸੁਣਨੇ ਹੈ ਕਿ ਜਾਨ ਬਚਾਣੀ ਹੈ? ਜੇ ਜਾਨ ਬਚਾਣੀ ਹੈ ਸਾਹਿਬ ਇਹ ਜਿਹਾ ਕਰ ਦਿਆਂਗੇ ਤਾਂ ਬਦਮਾਸ਼ੀ ਹੈ। ਉਹ ਯੂਪੀਏ ਸਾਹਿਬ ਕਹਿੰਦਾ यूं ही कोई बुतों का कायल नहीं हुआ करता, यूं ही नहीं कोई बुतों का कायल होता, कुछ तो बात होगी, कुछ तो हुनर होगा। ਅੱਜ ਹਰੇਕ ਅੱਜ ਜਿਹੜੇ ਜਿਨ੍ਹਾਂ ਦੇ ਜਗਤ ਨਾਲ ਨਹੀਂ ਬਣਦੀ ਹੋਣੀ, ਸੰਜੇ ਨਾਲ ਨਹੀਂ ਬਣਦੀ, ਜਿਹਦੇ ਨਾਲ ਸੁਨੀਲ ਜਾਖੜ ਦੀ ਨਹੀਂ ਬਣਦੀ, ਜਿਹੜਾ ਬੀਜੇਪੀ ਨੂੰ ਸੁੱਤੇ ਜਾਗਦੇ ਗਾਲਾਂ ਕੱਢਦਾ, ਉਹ ਵੀ ਘਰੇ ਜਾ ਕੇ ਉਹਦੇ ਮੇਰੇ ਖਿਆਲ ਘਰੇ ਚੁੱਲ੍ਹੇ ਦੇ ਤੇ ਗੱਲ ਆਈ ਹੁੰਦੀ ਹੈ, ਯਾਰ ਯੋਗੀ ਚਾਹੀਦਾ ਸੀ ਇੱਥੇ ਤਾਂ। ਹੈ ਕੋ ਨਹੀਂ? ਯੋਗੀ ਚਾਹੀਦਾ ਸੀਗਾ। ਯੋਗੀ ਸਾਹਿਬ ਇੱਥੇ ਨਾਲ ਲੜਨਾ ਨਹੀਂ ਹੋਣਾ, ਯੋਗੀ ਨੂੰ ਲਿਆਣਾ ਪਊਗਾ। ਆਦਮੀ ਚਾਹੀਏ, ਅਰੇ ਭੀੜ ਤੋਂ ਖੜੀ ਆਦਮੀ ਕੋਈ ਨਹੀਂ ਸਾਹਿਬ। ਇਹ ਕਰਕੇ ਮੈंने ਕਹਿਣਾ ਪੜਾ, ਮੈਂ ਕੋਈ ਅਹੰਕਾਰੀ ਨਹੀਂ, ਮੈਂ ਕੋਈ ਅਹੰਕਾਰ 'ਚ ਨਹੀਂ ਕਹਿ ਰਿਹਾ। ਮੈਂ ਵੀ ਹਾਰਡ ਮਾਸਟਰ ਹਾਂ, ਮੇਰੇ ਵਿੱਚ ਦੀ ਵੀ ਨਿਕਲ ਜੂਗੀ, ਪਰ ਜਿਗਰੋਂ ਤੋਂ ਹੈ ਸਾਹਿਬ। ਮੈਂ ਕੋਈ ਤੁੰਨ ਛੱਡ, ਮੈਂ ਜੜੋਂ ਕੱਢ ਦੂੰਗਾ, ਜੜੋਂ ਕੱਢ ਦਿਆਂਗੇ, ਕੋਈ ਗਰੰਟੀ ਹੈ ਮੇਰੀ ਤਾਂ। ਤੁਸੀਂ ਸੰਭਲਾਓ ਜਿਹੜੇ ਲੋਕ ਕੰਮ ਕਰਨਾ ਜਾਣਦੇ ਆ, ਜਿਹਨੇ ਯੂਪੀ ਨੂੰ ਲੀਹ ਤੇ ਪਾਤਾ, ਯੂਪੀ ਨੂੰ ਲੀਹ ਤੇ ਪਾਤਾ। ਇੱਥੋਂ ਲੁਧਿਆਣੇ ਵਾਲੇ ਵਪਾਰੀ ਗਏ ਸੀਗੇ, ਮੈਂ ਉੱਥੇ ਲੁਧਿਆਣੇ ਇਹਨਾਂ ਦੇ ਬਾਈ ਇਲੈਕਸ਼ਨ ਦੇ ਦੌਰਾਨ ਗਿਆ ਸੀਗਾ। ਮੈਂ ਤੁਸੀਂ ਤਾਂ ਹੋਸ਼ ਕਰੋ। ਸੋ ਮੈਨੂੰ ਤੁਸੀਂ ਆਪਸ ਵਿੱਚ ਸੌਖੀ ਗੱਲ ਕਰਦੇ, ਦੱਸੋ ਕੀ ਤੁਹਾਡਾ ਕਈ ਜੀ ਡਰ ਤਾਂ ਆਈ ਹੈ ਵੀ ਇੱਥੇ ਯੂਪੀ ਬਦਨਾਮ ਬਹੁਤ ਹੈ, ਇੱਥੇ ਲੁੱਟ ਖੋਹ ਬਹੁਤ ਹੁੰਦੀ ਹੈ।
ਸਭ ਪੰਜਾਬ ਦੇ ਯੋਗੀ ਤੁਸੀਂ ਹੋ।
ਇੱਕ ਸੈਕਿੰਡ ਸਾਹਿਬ, ਉਹਨੇ ਤੇ ਅਸੀਂ ਇਹ ਕਰ ਦਿਆਂਗੇ। ਮੈਂ ਤਾਂ ਅਮਨ ਅਰੋੜਾ ਜੀ ਤੇ ਗੱਲ ਤੇ ਵਾਜੇ ਵੀ ਮੈਨੂੰ ਗੁੱਸਾ ਆਈ ਜਾਂਦਾ, ਤਰਸ ਵੀ ਆਈ ਜਾਂਦਾ।
ਇੱਕ ਇਹੋ ਜਿਹੇ ਬੰਦੇ ਨੂੰ ਜਿਹਨੂੰ ਲੋਕਾਂ ਨੇ ਪ੍ਰਧਾਨ ਬਣਾ ਰੱਖਿਆ, ਉਹਦੇ ਮੂੰਹ ਇਸ ਕਿਸਮ ਦੀ ਗੱਲ, ਘੱਟੋ ਘੱਟ ਇਹਨਾਂ ਨੂੰ ਖਿੱਚ ਕੇ ਤਾਂ ਜਾਓ। ਸਾਹਿਬ ਆ ਅਬੋਹਰ ਹੈ, ਸਾਰਿਆਂ ਤੋਂ ਜ਼ਿਆਦਾ ਅਮਨ ਪ੍ਰਸਤਾਵ ਨੂੰ ਉਹ ਕੋਈ ਨਹੀਂ ਜਿਹੜਾ ਬਿਸ਼ਨੋਈ ਸਮਾਜ ਬੈਠੇ ਹੈ। ਮੈਂ ਇਕਲਾ ਹੀ ਇਹਨਾਂ ਨੇ ਬਚਾਵਾਂ। ਮੈਂ ਸਾਹਿਬ ਸਾਰਾਂ ਕੀ ਗੁਰੂ ਮਹਾਰਾਜ ਨੇ ਸਾਨੂੰ ਦੱਸਿਆ ਵੈਸੇ ਤਾਂ ਧੱਕੇਸ਼ਾਹੀ ਦੇ ਖਿਲਾਫ ਲੜਦੇ ਆ, ਸਾਡੀ ਅਬੋਹਰ ਵਾਲੇ ਦੀ ਸ਼ਰਾਫਤ ਨੂੰ ਕਮਜ਼ੋਰੀ ਨਾ ਸਮਝ ਲੈਣ। ਜੇ ਆ ਕਿਤੇ ਹੋਰ ਪਾਸੇ ਹੋਇਆ ਹੁੰਦਾ, ਸਾਰੀ ਐਡਮਿਨਿਸਟ੍ਰੇਸ਼ਨ ਦੀ ਨਾ ਤਾਂ ਪ੍ਰਧਾਨ ਜੀ ਨੂੰ ਵੜਨ ਦੇਣਾ ਸੀ ਤੇ ਪੁਲਿਸਾਂ ਦੀ ਵਰਦੀ ਇਹਨਾਂ ਨੇ ਇੱਥੇ ਲਾਈ ਹੁੰਦੀ। ਉੱਥੇ ਆ ਕੇ ਸਾਨੂੰ ਸਿੱਖਿਆ ਦੇ ਰਹੇ, ਉਹਦੇ ਘਰੇ ਜਗਤ ਵਰਮੇ ਦੇ ਖੜੇ ਹੋ ਕੇ ਕਹਿੰਦਾ ਜੀ ਇੱਥੇ ਤਾਂ ਬੜੀ ਕਾਨੂੰਨ ਵਿਵਸਥਾ ਬੜੀ ਸਹੀ ਹੈ। ਕਾਨੂੰਨ ਵਿਵਸਥਾ ਵਾਲੇ ਸੁਣ ਲਓ, ਜੇ ਆਹ ਆਵਾਜ਼ ਕਿਤੇ ਪਹੁੰਚਦੀ ਹੈ ਤਾਂ ਇਹਨਾਂ ਦੇ ਪੱਲੇ ਕੀ ਹੈ? ਹੋਮ ਮਿਨਿਸਟਰ ਨੂੰ ਮੈਂ, ਹੋਮ ਮਿਨਿਸਟਰ ਭਗਵੰਤ ਮਾਨ ਹੈ, ਭਗਵੰਤ ਮਾਨ ਦੇ ਜਰੀਏ ਅਗਰ ਆਵਾਜ਼ ਪਹੁੰਚਦੀ ਹੈ ਕੇਜਰੀਵਾਲ ਸਾਹਿਬ ਨੂੰ, ਉਹ ਸੁਣ ਲੈਣ ਮੇਰੀ ਗੱਲ। ਸਾਹਿਬ ਆਹ ਜਿਹੜਾ ਕਤਲ ਹੋਇਆ ਕੱਲ, ਇਹਦੀ ਧਮਕ ਬਹੁਤ ਲੰਬੀ ਪਈ ਹੈ ਸਾਹਿਬ। ਕੋਈ ਨਹੀਂ ਬੋਲਦਾ, ਕਿਸੇ ਨੇ ਨਹੀਂ ਬੋਲਣਾ। ਉਹ ਤਾਂ ਇੱਥੇ ਆਂਦੇ ਡਰਦੇ ਹੈ ਕਿ ਸਰਕਾਰ ਪਛਾਣ ਲੂਗੀ, ਪਰ ਸਰਕਾਰ ਤਾਂ ਪਛਾਣੇ ਨਾ ਪਛਾਣੇ ਸਾਹਿਬ, ਸਾਰਿਆਂ ਦੇ ਘਰੇ ਫੋਨ ਵੱਜਣ ਹੋਣੇ ਲੱਗ ਜਾਣਗੇ। ਸੰਜੇ ਵਾਲੀ ਕਰਾਣੀ ਹੈ ਇੱਥੇ, ਤੁਸੀਂ ਭੇਜ ਦਿਓ 5 ਲੱਖ ਰੁਪਏ, ਇੱਕ ਸੰਜੇ ਵਾਲੀ ਕਰਾਣੀ ਹੈ। ਆ ਮੇਰੇ ਤੋਂ ਲਿਖਾ ਲਓ ਸਾਹਿਬ, ਚਮਨ ਬਾਬੂ ਸਿਰ ਨਾ ਹੀ ਲਾ, ਚਾਹੇ ਦੁਕਾਨ ਤੇਰੀ ਛੋਟੀ ਹੋਣੀ ਹੈ, ਉਹਨਾਂ ਦੇ ਉਹ ਗੰਦੇ ਇਰਾਦੇ ਬਹੁਤ ਵੱਡੇ ਹੈ। ਸਾਹਿਬ ਹਰੇਕ ਦੇ ਘਰੇ ਵੱਜੂਗਾ ਟੈਲੀਫੋਨ। ਆ ਸਰਕਾਰ ਕੀ ਕਰ ਰਹੀ ਹੈ? ਹੁਣ ਉਹਨਾਂ ਦੇ ਘਰੇ 4 ਬੰਦੇ ਲਾਠੀ ਦੇ ਕੇ ਖੜੇ ਕਰ ਰੱਖੇ, ਹੁਣ ਸੰਭਾਲ ਲਓ ਉੱਥੇ ਕੀ ਹੈ, ਹੁਣ ਹੈ ਕੀ ਉੱਥੇ, ਕਿਹਨੂੰ ਸੰਭਾਲੋਗੇ ਉੱਥੇ? ਹੁਣ ਫੋਨ ਆਣਗੇ ਲੋਕਾਂ ਦੇ ਘਰੇ, ਭੇਜੋ ਨਹੀਂ ਦੇਖ ਲਓ, ਸੌ ਤੇ ਅੱਗੇ ਉਹੀ ਹੋਊਗਾ ਜਿਹੜਾ ਉੱਥੇ ਕੀਤਾ, ਉਹ ਬਾਹਲਾ ਬੰਦੇ ਕਾ ਬੜਿਆ ਫਿਰਦਾ ਸੀਗਾ। ਸੋ ਕੀ ਕਰੂਗੀ ਸਰਕਾਰ? ਮੈਂ ਤਾਂ ਕਹਿੰਦਾ ਸਾਰੇ ਅਬੋਹਰ ਦੇ ਸਾਰੇ ਫੋਨ ਜਿਹੜੇ ਹੈ ਨਿਗਾਹ ਰੱਖੇ ਸਰਕਾਰ, ਕਿੱਥੋਂ ਆ ਰਹੇ ਕਿਹੜੇ ਨੋਨ। ਇੱਕ ਹੋਰ ਗੱਲ ਹੈ ਸਾਹਿਬ, ਸੌਰੀ ਤੁਸੀਂ ਧੁੱਪ 'ਚ ਖੜੇ ਹੋ, ਕੋਈ ਫਰਕ ਨਹੀਂ ਪੈਂਦਾ, ਪਸੀਨਾ ਨਿਕਲ ਜੇ ਖੂਨ ਨਾ ਨਿਕਲਣਾ, ਅੱਜ ਨੌਬਤ ਆ ਜਾਵੇ ਸਾਹਿਬ। ਮੈਂ ਇੱਕ ਹੋਰ ਕਹਿਣਾ, ਕੋਈ ਜੰਮਦੇ ਦਾ ਟੈਰਰਿਸਟ ਨਹੀਂ ਹੁੰਦਾ, ਕੋਈ ਜੰਮਦੇ ਦਾ ਗੈਂਗਸਟਰ ਨਹੀਂ ਬਣਦਾ। ਹੌਲੀ ਹੌਲੀ ਪਨੀਰੀ ਚਾਲੂ ਹੁੰਦੀ ਹੈ, ਉਸ ਪਨੀਰੀ ਨੂੰ ਸ਼ੈ ਕੌਣ ਦਿੰਦਾ? ਆਹ ਪੁਲਿਸ ਵਾਲੇ ਸ਼ੈ ਦਿੰਦੇ ਆ। ਕਿੰਨੀਆਂ ਕੰਪਲੇਂਟਾਂ ਨੇ ਅੱਜ ਇਸ ਬੰਦੇ ਦੀ ਸੰਦੀਪ ਕੰਪਲੇਂਟ ਦੇ ਕੇ ਆਉਣਾ ਦਾ 2 ਸਾਲ ਹੋਰ ਨਾ ਫੜੋ, ਕਿਤੇ ਨਾ ਕਿਤੇ ਕਤਲ ਦੇ ਕੇਸ ਚ ਅੰਦਰ ਹੋਇਆ ਲੋ, ਕਿਤੇ ਨਾ ਕਿਤੇ ਆਇਆ ਲੋ। ਆ ਜਿਹੜੇ ਨਸ਼ੇ ਵਾਲੇ ਫੜ ਫੜ ਕੇ ਛੱਡੀ ਜਾਂਦੇ ਆ, ਉਹਨਾਂ ਨੇ 2 ਵਾਰੀ ਛੱਡਤਾ, ਤੀਜੀ ਵਾਰੀ ਉਹਨਾਂ ਨੇ ਜਿਹੜੇ ਕੋਈ ਪੂੜੀ ਮਿਲੀ ਨਹੀਂ, ਪੈਸੇ ਬਣੇ ਨਹੀਂ, ਘਰੇ ਹੈ ਨਹੀਂ ਸੀ, ਉਹਨਾਂ ਨੇ ਕਿਸੇ ਤੋਂ ਫੜ ਲੈਣਾ ਜਾਂ 20,000 ਰੁਪਏ ਦੇ ਕਿਹਨੂੰ ਕਿਹਨੂੰ ਠੋਕਣਾ ਠੋਕਿਆ ਨੇ। ਸਰਕਾਰ ਉਹਦੇ ਕੰਨੀ ਦੇਖੋ, ਪ੍ਰੋਐਕਟਿਵ।
ਆ ਜਿਹੜੀ ਸਿਚੁਏਸ਼ਨ ਹੈ, it has to be dealt proactively. ਜਿੱਥੇ ਸੁਨੀਲ ਖੜਾ ਦੇਖੀ ਕਹੀ ਜਾਂਦਾ, ਤੁਸੀਂ ਤਾਂ ਬਹੁਤ ਸਿਆਣੇ ਹੋ, ਪੜ੍ਹੇ ਲਿਖੇ ਹੋ, ਸਾਰੇ ਆਈਪੀਐਸ ਬੈਠੇ ਐ, ਸਾਰੇ ਆਈਏਐਸ ਬੈਠੇ ਐ, ਤੁਹਾਨੂੰ ਇਸੇ ਕਰਕੇ ਉਹਨਾਂ ਕੁਰਸੀਆਂ ਤੇ ਜਾ ਕੇ ਸਾਰੇ ਪੋਲੀਟੀਸ਼ੀਅਨ ਸਰ ਸਰ ਕਰਦੇ ਫਿਰਦੇ ਐ ਕਿ ਸਿਆਣੇ ਹੋ, ਤੇਰਾ ਇਲਾਜ ਭਾਲੋ, ਇਹਨਾਂ ਨੂੰ ਬਚਾਓ। ਤੇ ਆਖਰੀ ਵਾਰ ਇੱਕ ਵਾਰ ਫੇਰ ਮੈਂ ਸਾਡੇ ਨੌਜਵਾਨਾਂ ਨੂੰ, ਦੇਖ ਲਓ ਸਾਥੀਓ, ਆ ਆਦਰਸ਼ ਹੋਣਾ ਚਾਹੀਦਾ ਤੁਹਾਡਾ, ਆ ਜਗਤ ਵਰਮਾ ਆਦਰਸ਼ ਹੋਣਾ ਚਾਹੀਦਾ ਕਿ ਮੈਂ ਵੀ ਜਗਤ ਵਰਮੇ ਵਾਂਗੂ ਜਾਂ ਕਿਸੇ ਹੋਰ ਵਾਂਗੂ ਵੱਡੇ ਹੋ ਕੇ ਨਾਮ ਵੀ ਕਮਾਊਂਗਾ, ਪੈਸੇ ਵੀ ਕਮਾਊਂਗਾ। ਅੱਜ ਦੇ ਦਿਨ ਪੰਜਾਬ ਦੇ ਅੰਦਰ ਹਾਲਾਤ ਆ ਬਣੇ ਹੋਏ ਐ, ਲੋਕ ਕਹਿੰਦੇ ਖੁਸ਼ਹਾਲ ਹੋ ਗਿਆ। ਹੁਣ ਸਾਹਿਬ ਖੁਸ਼ਹਾਲੀ ਜਿਹੜੀ ਹੈ ਨਾ, ਬਿਨਾਂ ਖੁਸ਼ੀ ਵਾਲੀ ਹੈ। ਖੁਸ਼ਹਾਲ ਤਾਂ ਹੋ ਗਿਆ, ਪਰ ਸਿਰ ਤੇ ਤਲਵਾਰ ਲਟਕਦੀ ਰਹਿੰਦੀ ਹੈ, ਕਦੋਂ ਫੋਨ ਆ ਜਾਣਾ ਘਰੋਂ। ਆਈ ਹਰੇਕ ਘਰ ਕਰਕੇ ਚਰਚਾ ਇੱਥੇ ਹੈ। ਮੈਂ ਵਪਾਰੀਆਂ ਨਾਲ ਉੱਥੇ ਖੜਾ ਸ਼ਮਸ਼ਾਨ ਘਾਟ 'ਚ ਗੱਲ ਮੈਨੂੰ ਆ ਕੇ ਕਹਿ ਰਹੇ ਸੀ ਜੀ ਸਾਡਾ ਵੀ ਕੁਝ ਦੇਖੋ, ਅਸੀਂ ਸਵੇਰੇ 9:30 ਵਜੇ 10 ਵਜੇ ਆ ਕੇ ਬੈਠਦੇ ਹਾਂ, 5 ਵਜੇ ਤੱਕ ਅਸੀਂ ਸਰਕਾਰ ਵਾਸਤੇ ਕੰਮ ਕਰਦੇ ਹਾਂ, ਕਿਉਂਕਿ ਇਹਨਾਂ ਨੂੰ ਟੈਕਸ ਨਹੀਂ ਦੇਣੇ। ਉਹਦੇ ਵਾਸਤੇ ਅਸੀਂ ਆਪ ਦਾ ਦੇਖਦੇ ਵੀ ਘਰੇ ਕਿਵੇਂ ਜਾਵਾਂਗੇ, 5 ਵਜੇ 2 ਘੰਟੇ ਆਪ ਦੀ ਕਮਾਈ ਕਰਦੇ ਹਾਂ ਆਪ ਵਾਸਤੇ, ਫਿਰ ਆਹ ਫਿਕਰ ਰਹਿੰਦਾ ਵੀ ਘਰੇ ਕਿਵੇਂ ਜਾਵਾਂਗੇ। ਆਹ ਤਾਂ ਹਾਲਾਤ ਹੈ ਪੰਜਾਬ ਦੇ। ਭਗਵੰਤ ਮਾਨ ਜੀ ਬਗਲਾਂ ਮਾਰੀ ਜਾਂਦੇ, ਮੇਰੇ ਬੜੀ ਇੰਡਸਟਰੀ ਆ ਰਹੀ ਹੈ, ਆਹ ਸਾਰੇ ਵਪਾਰੀ ਭੱਜ ਜਾਣਗੇ ਇੱਥੋਂ। ਆਵਾਜ਼ ਜਿਹੜੀ ਸੁਣੀ ਤੁਸੀਂ ਵਿਮਲ ਜੀ ਦੀ ਵੀ ਇੱਥੋਂ ਫੇਰ ਪਲਾਇਨ ਚਾਲੂ ਹੋ ਜਾਊਗਾ। ਇਹ ਦਿਨ ਨਾ ਦੇਖਣੇ ਪੈਣ ਪੰਜਾਬ ਨੂੰ। ਤੇ ਆ ਪਰਸੋਂ ਹੈਗੇ ਦਾ ਉਹ ਸੈਸ਼ਨ, ਪਰਸੋਂ ਸੈਸ਼ਨ ਰੱਖ ਰੱਖਿਆ, ਸ਼ਾਬਾਸ਼ ਏ। ਮੈਂ ਕੱਲ ਅਮਨ ਅਰੋੜਾ ਜੀ ਦੇ ਕਿਹਾ ਸੀਗਾ, ਅਮਨ ਜੀ ਮੈਂ ਕਿਹਾ ਇੰਨਾ ਕੁ ਤਾਂ ਕਰਵਾ ਲਓ, ਬਾਕੀ ਤਾਂ ਤੁਹਾਡੀ ਜਿੰਨੀ ਚੱਲਦੀ ਹੈ ਕਿ ਨਹੀਂ ਚੱਲਦੀ ਮੈਨੂੰ ਪਤਾ ਹੈ। ਆ ਕਹਿ ਦਿਓ ਵੀ ਉੱਥੇ ਜਿਹੜਾ ਸੈਸ਼ਨ ਹੈ ਉਹਦੇ ਵਿੱਚ ਪਹਿਲਾ topic law and order discuss ਹੋਏ ਸਾਹਿਬ। ਆ ਜਲਾਲਾਬਾਦ ਤੋਂ ਖੜੇ, ਕਿੰਨੇ ਦਿਨਾਂ 'ਚ ਕਿੰਨੇ ਕਤਲ ਹੋਏ ਉੱਥੇ?
ਦੋ ਕਤਲ ਹੋ ਗਏ ਜੀ ਤੇ 7-8 ਚਿੱਟੇ ਨਾਲ ਮੌਤਾਂ ਹੋ ਗਈਆਂ।
ਆ ਪਿਛਲੇ ਇੱਕ ਹਫ਼ਤੇ ਦਾ ਰਿਕਾਰਡ ਹੈ। ਆ ਇੰਦਰਾ ਨਗਰੀ 'ਚ ਹੋਇਆ ਖੜਾ, ਦੱਸੋ। ਹਰੇਕ ਥਾਂ ਘਰ ਘਰ ਦੀ ਆਵਾਜ਼, ਕੋਈ ਬੋਲਦਾ ਨਹੀਂ। ਸੋ ਇਸ ਕਰਕੇ ਉਸ ਵਿਧਾਨ ਸਭਾ ਦਾ ਮਜ਼ਾਕ ਨਾ ਉਡਾਓ, ਉਸ ਅਜ਼ੀਮ ਸਦਨ ਦਾ। ਲੋਕਾਂ ਨੂੰ ਗੁੰਮਰਾਹ ਕਰਕੇ ਆਪਣੀ ਕਮਜ਼ੋਰੀਆਂ ਦੇ ਉੱਤੇ ਪਰਦਾ ਪਾ ਰਹੇ ਹੋ। ਕਮਜ਼ੋਰੀਆਂ ਦੇ ਪਰਦਾ ਪੈ ਜਾਊਗਾ, ਪਰ ਤੁਹਾਡੀ ਕਰਤੂਤਾਂ ਦੇ ਉੱਤੇ ਇਸੇ ਤਰ੍ਹਾਂ ਕਫਨ ਪਊਗਾ। ਸਾਵਾ ਚਿਤਾ ਜਿਹੜੀ ਹੈ ਆ ਪੰਜਾਬ ਦੀ ਕਾਨੂੰਨ ਵਿਵਸਥਾ ਦੀ ਚੱਲ ਰਹੀ ਹੈ, ਜਿਹਦਾ ਸੇਕਾ ਕਿਤੇ ਪਹੁੰਚਿਆ ਉਸ ਘਟੀਆ ਗੋਡੇ ਟੇਕੀ ਹੋਈ ਸਰਕਾਰ ਕੋਲ, ਤਾਂ ਹੋ ਸਕਦਾ ਪੰਜਾਬ ਦੇ ਅੰਦਰ ਕੋਈ ਖੁਰਕ ਆਵੇ, ਇਹਨਾਂ ਵਰਦੀ ਪਾਉਣ ਵਾਲਿਆਂ ਨੂੰ, ਐਡਮਿਨਿਸਟ੍ਰੇਸ਼ਨ ਨੂੰ ਕੋਈ ਜਾਗ ਆਵੇ। ਨਹੀਂ ਤਾਂ ਸਾਹਿਬ ਆ ਤਾਂ ਪਿੱਛੇ ਦੇਖੋ ਤਾਂ ਆ ਕਿਹਦੇ ਬੁੱਤ ਦੇ ਹੇਠਾਂ ਖੜੇ ਸਨ? ਸਰਦਾਰ ਭਗਤ ਸਿੰਘ ਦੇ ਪੁਤਲੇ ਦੀ ਛਾਂ 'ਤੇ ਖੜੇ ਆ। ਇਹ ਜਾ ਕੇ ਸ਼੍ਰੀਮਾਨ ਜੀ ਉਹਨਾਂ ਨੂੰ ਸਾਰਿਆਂ ਨੂੰ ਸਾਰਾ ਕੁਣਬਾ ਲੈ ਕੇ ਖਟਕੜ ਕਲਾਂ ਗਏ ਸੀਗੇ, ਉੱਥੇ ਸਹੁੰ ਚੱਕ ਕੇ ਆਏ ਸੀਗੇ ਵੀ ਅਸੀਂ ਲੋਕਾਂ ਦਾ ਵਿਸ਼ਵਾਸ ਜਿੱਤ ਕੇ, ਲੋਕਾਂ ਨੇ ਸਾਨੂੰ ਵਿਸ਼ਵਾਸ ਦਿੱਤਾ। ਤੇ ਸਭ ਤੋਂ ਪਹਿਲਾ ਕੰਮ ਕੀ ਹੁੰਦਾ ਸਰਕਾਰ ਦਾ? ਤੁਹਾਡੀ ਜਾਨ ਮਾਲ ਦੀ ਸੁਰੱਖਿਆ ਕਰਨਾ। ਆਹ ਜਾਨ ਮਾਲ ਪਈ ਸਾਹਿਬ, ਸਰਦਾਰ ਭਗਤ ਸਿੰਘ ਸ਼ਹੀਦ ਆਜ਼ਮ ਦੇ ਪੈਰਾਂ 'ਚ ਪੰਜਾਬ ਦੀ ਆ ਜਿਹੜੀ ਹੈ ਜਾਨ ਮਾਲ ਆ ਇੱਥੇ ਪਿਆ, ਸੰਭਾਲ ਲਓ। ਭਗਵੰਤ ਮਾਨ ਜੀ ਆ ਕੇ ਉਹਨੂੰ ਭੇਜੀਏ ਹੋਮ ਮਿਨਿਸਟਰ ਨੂੰ, ਹੋਮ ਮਿਨਿਸਟਰ ਸਾਹਿਬ ਆ ਕੇ ਤੋਂ ਫੁੱਲ ਚੁੱਕ ਲਿਓ।
Same same.
ਮੈਨੂੰ ਸ਼ਰਮ ਆਉਂਦੀ ਇਸ ਕਿਸਮ ਦੀ ਗੱਲ ਕਹਿੰਦੇ ਹੋਏ। ਬਟ ਇਹਨਾਂ ਲੋਕਾਂ ਨੇ ਰਾਜਨੀਤੀ ਦਾ ਐਡਾ ਕਦਰ ਇਸ ਘਟੀਆ ਸਤਰ ਤੇ ਲਿਆ ਕੇ ਖੜਾ ਕਰਤਾ। ਕਹਿੰਦਾ बहरों को सुनाने के लिए ऊंचा बोलना पड़ता है। ਆਹੀ ਗੱਲ ਕਹੀ ਸੀ ਨਾ, ਆਹੀ ਗੱਲ ਕਹੀ ਸੀ ਜਦੋਂ ਬੰਬ ਸਿੱਟਿਆ ਸੀਗਾ। ਸੋ ਮੈਂ ਇਸੇ ਸ਼ਬਦਾਂ ਦੇ ਨਾਲ ਮੈਂ ਸੌਂਦੀ ਹੋਈ ਜ਼ਮੀਰ, ਚਾਹੇ ਸਰਕਾਰ ਦੀ ਹੈ, ਚਾਹੇ ਸਾਡੇ ਪੰਜਾਬ ਦੇ ਲੋਕ ਹੈ, ਚਾਹੇ ਵਪਾਰੀ ਭਰਾ ਹੈ, ਚਾਹੇ ਕੋਈ ਹੋਰ ਹੈ, ਪਿੰਡਾਂ 'ਚ ਬੈਠੇ ਹੈ, ਨੰਬਰ ਸਾਰਿਆਂ ਦੇ ਆਊਗਾ ਸਾਹਿਬ। ਇਸ ਕਰਕੇ ਜਾਗ ਜਾਓ, ਸਮਾਂ ਰਹਿੰਦੇ ਜਾਗ ਜਾਓ, ਇਹਨਾਂ ਨੂੰ ਚੱਲਦਾ ਕਰੀਏ। ਜੇ ਤੁਸੀਂ ਸਾਰੇ ਇਕੱਠੇ ਹੋ ਗਏ ਤੇ ਅੱਜ ਇੱਥੇ ਇਕੱਲਾ ਬੀਜੇਪੀ ਦੇ ਨਹੀਂ ਖੜੇ ਹੋਣੇ ਸੀ, ਇਕੱਲੇ ਇੱਥੇ ਵਿਮਲ ਜੀ ਜਾਂ ਸੰਦੀਪ ਜਾਖੜ ਨਹੀਂ ਸੀ ਖੜਾ ਹੋਣਾ, ਸਾਰੀ ਪਾਰਟੀਆਂ ਅੱਜ ਇੱਥੇ ਖੜੀ ਹੁੰਦੀ ਵੀ ਸਾਨੂੰ ਇਸ ਗੱਲ ਦਾ ਦੁੱਖ ਹੈ ਤੇ ਅਸੀਂ ਆਪਣੀ ਸਰਕਾਰ ਤੇ, ਚਾਹੇ ਆਮ ਵਾਲੇ ਹੈ ਚਾਹੇ ਉਹ ਖਾਸ ਵਾਲੇ ਹੈ, ਉਹ ਵੀ ਐਸੀ ਦਰਸ਼ਨ ਪਾ ਕੇ ਤੁਰ ਗਏ। This is not a spot for tourism ਸਾਹਿਬ, ਕੋਈ ਇੱਥੇ ਆ ਕੇ ਫੋਟੋ ਕਹਿੰਦਾ ਮੇਰੀ ਵਧੀਆ ਆ ਗਈ ਤਾਂ ਮੈਨੂੰ ਚਾੜ ਦਿਓ। ਆ ਇੱਥੇ ਆ ਕੇ ਇਕੱਠੇ ਹੋ ਕੇ ਮਾੜੇ ਮੋਟੀ ਆਪਣੀ ਪੀਠ ਦੀ ਰੀੜ੍ਹ ਦੀ ਹੱਡੀ ਨੂੰ ਸੰਭਾਲ ਲਓ, ਖੜੇ ਹੋ, ਗੱਲ ਕਰਨ ਦੀ ਤਾਕਤ ਰੱਖੋ, ਖਮਤਾ ਰੱਖੋ। ਭਗਵੰਤ ਮਾਨ ਹੋਰਾਂ ਦੀ ਅੱਖ 'ਚ ਅੱਖ ਪਾ ਕੇ ਗੱਲ ਕਰਨੀ ਸਿੱਖ ਲਓ। ਉਹ ਕੀ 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 ਬਚਾਉਣਗੇ ਪੰਜਾਬ ਨੂੰ? ਸੋ ਤੁਹਾਨੂੰ ਮੇਰੀ ਅਪੀਲ ਹੈ ਪੰਜਾਬ ਦੇ ਲੋਕਾਂ ਨੂੰ, ਤਗੜੇ ਹੋ ਸਭ। ਜੈ ਹਿੰਦ।
Sir, please, sir, please.